ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਨੂੰਹ ਪੁੱਤ ਨੇ ਮਾਂ ਪਿਓ ਨੂੰ UK ਬੁਲਾਇਆ, ਪਰ ਨੂੰਹ ਨੇ ਜੋ ਮਾਂ ਪਿਓ ਨਾਲ ਕੀਤਾ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਨੂੰਹ ਨੂੰ ਕਿਸਮਤ ਨੇ ਦਿੱਤਾ ਅਜਿਹਾ ਜਵਾਬ ਕਿ ਦੁਨੀਆ ਦੇਖਦੀ ਰਹਿ ਗਈ। ਅੱਜ ਦੀ ਇਹ ਕਹਾਣੀ ਸਿਰਫ ਇੱਕ ਕਹਾਣੀ ਨਹੀਂ, ਸਗੋਂ ਹਜ਼ਾਰਾਂ ਘਰਾਂ ਦੀ ਉਹ ਕੌੜੀ ਸਚਾਈ ਹੈ ਜਿਸ ਨੂੰ ਸੁਣ ਕੇ ਕਾਲਜਾ ਮੂੰਹ ਨੂੰ ਆਉਂਦਾ ਹੈ। ਇਹ ਕਹਾਣੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਰਹਿਣ ਵਾਲੇ ਸੁਰਜੀਤ ਸਿੰਘ ਤੇ ਉਹਨਾਂ ਦੀ ਪਤਨੀ ਮਨਜੀਤ ਕੌਰ ਦੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਹਰ ਸੁੱਖ, ਹਰ ਸਾਹ ਆਪਣੇ ਇਕਲੌਤੇ ਪੁੱਤ ਹਰਪ੍ਰੀਤ ਦੇ ਨਾਮ ਲਾ ਦਿੱਤਾ ਸੀ। ਆਪਣਾ ਢਿੱਡ ਕੱਟ ਕੇ, ਆਪਣੀਆਂ ਰੀਝਾਂ ਮਾਰ ਕੇ ਪੁੱਤ ਨੂੰ ਪੜ੍ਹਾਇਆ ਤੇ ਫਿਰ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਉਸ ਨੂੰ UK ਭੇਜ ਦਿੱਤਾ, ਇਸ ਉਮੀਦ ਵਿੱਚ ਕਿ ਜਦੋਂ ਪੁੱਤ ਉੱਥੇ ਸੈੱਟ ਹੋ ਜਾਵੇਗਾ ਤਾਂ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣੇਗਾ। ਸਾਲਾਂ ਬੀਤ ਗਏ। ਹਰਪ੍ਰੀਤ ਦਾ ਵਿਆਹ ਵੀ ਉੱਥੇ ਵਸਦੀ ਇੱਕ ਪੰਜਾਬੀ ਕੁੜੀ ਸਿਮਰਨ ਨਾਲ ਹੋ ਗਿਆ। ਪਿੰਡ ਵਿੱਚ ਮਾਪਿਆਂ ਦਾ ਸਿਰ ਮਾਣ ਨਾਲ ਉੱਚਾ ਹੋ ਗਿਆ ਸੀ। ਤੇ ਫਿਰ ਇੱਕ ਦਿਨ ਉਹ ਫੋਨ ਆਇਆ ਜਿਸ ਦਾ ਉਹ ਦੋਵੇਂ ਜੀ ਪਿਛਲੇ ਦਸ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸਨ। ਹਰਪ੍ਰੀਤ ਤੇ ਉਹਨਾਂ ਦੀ ਨੂੰਹ ਸਿਮਰਨ ਨੇ ਕਿਹਾ, "ਮਾਪਿਓ ਜੀ, ਹੁਣ ਅਸੀਂ ਤੁਹਾਡੇ ਕਾਗਜ਼ ਲਾ ਦਿੱਤੇ ਨੇ, ਤੁਸੀਂ ਸਾਡੇ ਕੋਲ UK ਆ ਜਾਓ।" ਇਹ ਸੁਣ ਕੇ ਮਨਜੀਤ ਕੌਰ ਦੀਆਂ ਅੱਖਾਂ ਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਸੁਰਜੀਤ ਸਿੰਘ ਨੇ ਪੂਰੇ ਪਿੰਡ ਵਿੱਚ ਮਠਿਆਈ ਵੰਡ ਦਿੱਤੀ ਕਿ ਉਹਨਾਂ ਦਾ ਪੁੱਤ ਤੇ ਨੂੰਹ ਉਹਨਾਂ ਨੂੰ ਆਪਣੇ ਕੋਲ ਸਵਰਗ ਦਿਖਾਉਣ ਲਈ ਬੁਲਾ ਰਹੇ ਹਨ। ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਨੂੰ ਉਹ ਸਵਰਗ ਸਮਝ ਰਹੇ ਹਨ, ਉੱਥੇ ਉਹਨਾਂ ਦੀ ਉਡੀਕ ਇੱਕ ਅਜਿਹਾ ਨਰਕ ਕਰ ਰਿਹਾ ਸੀ ਜਿਸ ਦੀ ਕਲਪਨਾ ਵੀ ਉਹਨਾਂ ਨੇ ਕਦੇ ਸੁਪਨੇ ਵਿੱਚ ਨਹੀਂ ਕੀਤੀ ਸੀ। ਜਦੋਂ ਸੁਰਜੀਤ ਸਿੰਘ ਤੇ ਮਨਜੀਤ ਕੌਰ ਲੰਡਨ ਦੇ ਹਵਾਈ ਅੱਡੇ ਤੇ ਉਤਰੇ ਤਾਂ ਉਹਨਾਂ ਦੀਆਂ ਅੱਖਾਂ ਚੁੰਧਿਆ ਗਈਆਂ। ਉੱਚੀਆਂ ਉੱਚੀਆਂ ਇਮਾਰਤਾਂ, ਸਾਫ਼ ਸੁਥਰੀਆਂ ਸੜਕਾਂ ਤੇ ਆਪਣੇ ਪੁੱਤ ਅਤੇ ਨੂੰਹ ਨੂੰ ਸਾਲਾਂ ਬਾਅਦ ਦੇਖਣ ਦੀ ਖੁਸ਼ੀ। ਹਰਪ੍ਰੀਤ ਤੇ ਸਿਮਰਨ ਉਹਨਾਂ ਨੂੰ ਲੈਣ ਆਏ ਸਨ। ਸਿਮਰਨ ਨੇ ਆਉਂਦਿਆਂ ਹੀ ਮਨਜੀਤ ਕੌਰ ਦੇ ਪੈਰੀਂ ਹੱਥ ਲਾਏ ਤੇ ਕਿਹਾ, "ਮੰਮੀ ਜੀ, ਬਾਪੂ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਹੁਣ ਤੁਹਾਡਾ ਆਪਣਾ ਘਰ ਹੈ।" ਉਹਨਾਂ ਦਾ ਵੱਡਾ ਸਾਰਾ ਘਰ ਦੇਖ ਕੇ ਦੋਵਾਂ ਨੂੰ ਲੱਗਿਆ ਕਿ ਸੱਚਮੁੱਚ ਉਹਨਾਂ ਦੇ ਪੁੱਤ ਨੇ ਬਹੁਤ ਤਰੱਕੀ ਕਰ ਲਈ ਹੈ। ਪਹਿਲੇ ਕੁਝ ਹਫ਼ਤੇ ਇੰਜ ਲੰਘੇ ਜਿਵੇਂ ਕੋਈ ਸੁਪਨਾ ਹੋਵੇ। ਸਿਮਰਨ ਉਹਨਾਂ ਨੂੰ ਨਵੀਆਂ-ਨਵੀਆਂ ਥਾਵਾਂ ਤੇ ਘੁਮਾਉਣ ਲੈ ਜਾਂਦੀ, ਚੰਗਾ-ਚੰਗਾ ਖਾਣ ਨੂੰ ਦਿੰਦੀ। ਮਨਜੀਤ ਕੌਰ ਨੇ ਪਿੰਡ ਫੋਨ ਕਰਕੇ ਆਪਣੀਆਂ ਭੈਣਾਂ ਨੂੰ ਦੱਸਿਆ, "ਮੇਰੀ ਨੂੰਹ ਤਾਂ ਲੱਖਾਂ ਚੋਂ ਇੱਕ ਹੈ, ਮੈਨੂੰ ਤਾਂ ਧੀਆਂ ਵਾਂਗ ਰੱਖਦੀ ਹੈ।" ਸੁਰਜੀਤ ਸਿੰਘ ਵੀ ਆਪਣੇ ਪੁੱਤ ਦੀ ਸ਼ਾਨ ਸ਼ੌਕਤ ਦੇਖ ਕੇ ਫੁੱਲਿਆ ਨਹੀਂ ਸੀ ਸਮਾਉਂਦਾ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਜ਼ਿੰਦਗੀ ਦੀ ਸਾਰੀ ਤਪੱਸਿਆ ਸਫਲ ਹੋ ਗਈ ਹੈ। ਪਰ ਉਹ ਇਸ ਗੱਲ ਤੋਂ ਅਣਜਾਣ ਸਨ ਕਿ ਇਹ ਸਭ ਸਿਰਫ ਇੱਕ ਦਿਖਾਵਾ ਸੀ, ਇੱਕ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਸੀ। ਉਹਨਾਂ ਨੂੰ ਅਸਲ ਵਿੱਚ ਜਿਸ ਕੰਮ ਲਈ ਬੁਲਾਇਆ ਗਿਆ ਸੀ, ਉਸ ਦਾ ਅੰਦਾਜ਼ਾ ਉਹਨਾਂ ਨੂੰ ਬਿਲਕੁਲ ਵੀ ਨਹੀਂ ਸੀ।
ਇਹ ਮਿੱਠੀਆਂ ਗੱਲਾਂ ਤੇ ਇਹ ਆਦਰ ਸਤਿਕਾਰ ਸਿਰਫ ਕੁਝ ਦਿਨਾਂ ਦਾ ਹੀ ਮਹਿਮਾਨ ਸੀ, ਕਿਉਂਕਿ ਨੂੰਹ ਪੁੱਤ ਨੇ ਆਪਣੇ ਛੋਟੇ ਬੱਚਿਆਂ ਦੀ ਦੇਖਭਾਲ ਲਈ ਮਹਿੰਗੀ ਨੈਨੀ ਹਟਾ ਦਿੱਤੀ ਸੀ ਤੇ ਹੁਣ ਉਹਨਾਂ ਨੂੰ ਘਰ ਲਈ ਮੁਫਤ ਦੇ ਨੌਕਰ ਚਾਹੀਦੇ ਸਨ। ਅਸਲੀਅਤ ਦਾ ਪਰਦਾ ਉਦੋਂ ਹਟਣਾ ਸ਼ੁਰੂ ਹੋਇਆ ਜਦੋਂ ਹਰਪ੍ਰੀਤ ਤੇ ਸਿਮਰਨ ਵਾਪਸ ਆਪਣੇ ਕੰਮ ਤੇ ਜਾਣ ਲੱਗੇ। ਹੁਣ ਘਰ ਵਿੱਚ ਸਿਰਫ ਸੁਰਜੀਤ ਸਿੰਘ, ਮਨਜੀਤ ਕੌਰ ਤੇ ਉਹਨਾਂ ਦੇ ਦੋ ਛੋਟੇ-ਛੋਟੇ ਪੋਤੇ-ਪੋਤੀ ਰਹਿ ਗਏ। ਇੱਕ ਦਿਨ ਮਨਜੀਤ ਕੌਰ ਨੇ ਆਪਣੀ ਨੂੰਹ ਨੂੰ ਕਿਹਾ, "ਪੁੱਤ ਸਿਮਰਨ, ਅੱਜ ਮੇਰਾ ਜੀ ਕਰਦਾ ਮੈਂ ਤੇਰੇ ਲਈ ਸਾਗ ਬਣਾਵਾਂ।" ਇਸ ਤੇ ਸਿਮਰਨ ਨੇ ਮੂੰਹ ਬਣਾ ਕੇ ਜਵਾਬ ਦਿੱਤਾ, "ਮੰਮੀ ਜੀ, ਰਹਿਣ ਦਿਓ। ਇੱਥੇ ਕਿਸੇ ਕੋਲ ਇੰਨਾ ਟਾਈਮ ਨਹੀਂ ਹੈ। ਨਾਲੇ ਰਸੋਈ ਬਹੁਤ ਗੰਦੀ ਕਰ ਦਿੰਦੇ ਹੋ ਤੁਸੀਂ। ਤੁਹਾਡਾ ਕੰਮ ਸਿਰਫ ਬੱਚਿਆਂ ਦਾ ਧਿਆਨ ਰੱਖਣਾ ਹੈ, ਸੋ ਉਹੀ ਕਰੋ।" ਮਨਜੀਤ ਕੌਰ ਦੇ ਕਾਲਜੇ ਵਿੱਚ ਜਿਵੇਂ ਕਿਸੇ ਨੇ ਤੀਰ ਮਾਰਿਆ ਹੋਵੇ। ਹੌਲੀ-ਹੌਲੀ ਇਹ ਤਾਨੇ ਮਿਹਣੇ ਰੋਜ਼ ਦੀ ਗੱਲ ਬਣ ਗਏ। ਉਹਨਾਂ ਨੂੰ ਆਪਣੇ ਕਮਰੇ ਤੋਂ ਬਾਹਰ ਬੈਠਣ ਦੀ ਇਜਾਜ਼ਤ ਨਹੀਂ ਸੀ, ਤਾਂ ਜੋ ਆਏ ਗਏ ਮਹਿਮਾਨਾਂ ਨੂੰ ਇਹ ਨਾ ਪਤਾ ਲੱਗੇ ਕਿ ਘਰ ਵਿੱਚ ਬਜ਼ੁਰਗ ਵੀ ਹਨ। ਉਹਨਾਂ ਦਾ ਕੰਮ ਸਵੇਰੇ ਉੱਠ ਕੇ ਸਾਰਾ ਘਰ ਸਾਫ਼ ਕਰਨਾ, ਬੱਚਿਆਂ ਨੂੰ ਤਿਆਰ ਕਰਨਾ, ਸਾਰਿਆਂ ਦੇ ਕੱਪੜੇ ਧੋਣਾ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਸਾਫ਼ ਕਰਨਾ ਸੀ। ਜੇ ਕਦੇ ਮਨਜੀਤ ਕੌਰ ਥੱਕ ਕੇ ਬੈਠ ਜਾਂਦੀ ਤਾਂ ਸਿਮਰਨ ਤਾਨਾ ਮਾਰਦੀ, "ਕੀ ਗੱਲ ਮੰਮੀ ਜੀ, ਥੱਕ ਗਏ? ਅਸੀਂ ਤਾਂ ਇੱਥੇ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਹਾਂ, ਤੁਸੀਂ ਤਾਂ ਸਿਰਫ ਬੱਚੇ ਹੀ ਸੰਭਾਲਣੇ ਨੇ। ਪਿੰਡ ਹੁੰਦੇ ਤਾਂ ਲੋਕਾਂ ਦੇ ਤਾਨੇ ਸੁਣਦੇ, ਇੱਥੇ ਅਸੀਂ ਤੁਹਾਨੂੰ ਐਸ਼ ਕਰਾ ਰਹੇ ਹਾਂ।" ਉਹ ਐਸ਼ ਸ਼ਬਦ ਸੁਣ ਕੇ ਦੋਵੇਂ ਜੀ ਇੱਕ ਦੂਜੇ ਵੱਲ ਦੇਖਦੇ ਤੇ ਚੁੱਪਚਾਪ ਹੰਝੂ ਪੀ ਕੇ ਰਹਿ ਜਾਂਦੇ। ਸਭ ਤੋਂ ਵੱਧ ਦੁੱਖ ਉਹਨਾਂ ਨੂੰ ਆਪਣੇ ਪੁੱਤ ਹਰਪ੍ਰੀਤ ਦੇ ਰਵੱਈਏ ਤੋਂ ਹੁੰਦਾ ਸੀ। ਉਹ ਸਾਰਾ ਦਿਨ ਕੰਮ ਤੇ ਰਹਿੰਦਾ ਤੇ ਜਦੋਂ ਰਾਤ ਨੂੰ ਘਰ ਆਉਂਦਾ ਤਾਂ ਮਨਜੀਤ ਕੌਰ ਸੋਚਦੀ ਕਿ ਆਪਣੇ ਪੁੱਤ ਨੂੰ ਆਪਣਾ ਦੁੱਖ ਦੱਸੇਗੀ, ਪਰ ਜਿਵੇਂ ਹੀ ਉਹ ਹਰਪ੍ਰੀਤ ਦੇ ਨੇੜੇ ਜਾਂਦੀ, ਸਿਮਰਨ ਵਿੱਚੋਂ ਹੀ ਬੋਲ ਪੈਂਦੀ। ਹਰਪ੍ਰੀਤ ਆਪਣੀ ਪਤਨੀ ਦੇ ਡਰੋਂ ਚੁੱਪ ਰਹਿੰਦਾ ਤੇ ਅੱਖਾਂ ਚੁਰਾ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ। ਮਾਪਿਓ ਸਾਰੀ ਰਾਤ ਆਪਣੇ ਪੁੱਤ ਦੀ ਇਸ ਬੇਰੁਖੀ ਤੇ ਰੋਂਦੇ ਰਹਿੰਦੇ। ਇੱਕ ਦਿਨ ਹੱਦ ਹੀ ਹੋ ਗਈ। ਯੂਕੇ ਦੀ ਕੜਾਕੇ ਦੀ ਠੰਡ ਸੀ ਤੇ ਬਾਹਰ ਬਰਫ਼ ਪੈ ਰਹੀ ਸੀ। ਸੁਰਜੀਤ ਸਿੰਘ ਦੀ ਤਬੀਅਤ ਕਈ ਦਿਨਾਂ ਤੋਂ ਖਰਾਬ ਸੀ। ਉਸ ਨੂੰ ਤੇਜ਼ ਬੁਖਾਰ ਤੇ ਖਾਂਸੀ ਸੀ। ਮਨਜੀਤ ਕੌਰ ਨੇ ਆਪਣੀ ਨੂੰਹ ਅੱਗੇ ਹੱਥ ਜੋੜੇ, "ਪੁੱਤ, ਇਹਨਾਂ ਨੂੰ ਡਾਕਟਰ ਕੋਲ ਲੈ ਚੱਲ, ਇਹਨਾਂ ਦਾ ਸਾਹ ਬਹੁਤ ਔਖਾ ਆ ਰਿਹਾ ਹੈ।" ਸਿਮਰਨ ਨੇ ਬੜੀ ਬੇਰੁਖੀ ਨਾਲ ਕਿਹਾ, "ਮੰਮੀ ਜੀ, ਇੱਥੇ ਡਾਕਟਰ ਬਹੁਤ ਮਹਿੰਗੇ ਨੇ ਤੇ ਇਹਨਾਂ ਦੀ ਕੋਈ ਇੰਸ਼ੋਰੈਂਸ ਵੀ ਨਹੀਂ ਹੈ। ਮੈਂ ਹਜ਼ਾਰਾਂ ਪੌਂਡ ਸਿਰਫ ਇਹਨਾਂ ਦੀ ਖਾਂਸੀ ਤੇ ਨਹੀਂ ਲਾ ਸਕਦੀ।" ਇੰਨਾ ਹੀ ਨਹੀਂ, ਉਸਨੇ ਸੁਰਜੀਤ ਸਿੰਘ ਨੂੰ ਠੰਡੇ ਕਮਰੇ ਵਿੱਚੋਂ ਕੱਢ ਕੇ ਬਾਹਰ ਛੋਟੇ ਜਿਹੇ ਸਟੋਰ ਰੂਮ ਵਿੱਚ ਸੌਣ ਲਈ ਕਹਿ ਦਿੱਤਾ, "ਇਹਨਾਂ ਦੀ ਖਾਂਸੀ ਨਾਲ ਬੱਚਿਆਂ ਦੀ ਨੀਂਦ ਖਰਾਬ ਹੁੰਦੀ ਹੈ।" ਉਸ ਰਾਤ ਠੰਡ ਕਾਰਨ ਸੁਰਜੀਤ ਸਿੰਘ ਦੀ ਹਾਲਤ ਮਰਨ ਵਾਲੀ ਹੋ ਗਈ।
ਮਨਜੀਤ ਕੌਰ ਨੂੰ ਅਹਿਸਾਸ ਹੋ ਗਿਆ ਕਿ ਜੇਕਰ ਉਹ ਅੱਜ ਵੀ ਚੁੱਪ ਰਹੀ ਤਾਂ ਉਹ ਆਪਣੇ ਪਤੀ ਨੂੰ ਹਮੇਸ਼ਾ ਲਈ ਗੁਆ ਦੇਵੇਗੀ। ਅਗਲੀ ਸਵੇਰ ਜਦੋਂ ਨੂੰਹ ਪੁੱਤ ਕੰਮ ਤੇ ਚਲੇ ਗਏ, ਉਸਨੇ ਬਿਮਾਰ ਪਤੀ ਨੂੰ ਸਹਾਰਾ ਦਿੱਤਾ ਤੇ ਘਰੋਂ ਨਿਕਲ ਕੇ ਨੇੜੇ ਦੇ ਗੁਰਦੁਆਰਾ ਸਾਹਿਬ ਪਹੁੰਚ ਗਈ। ਜਦੋਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਉਹਨਾਂ ਬਜ਼ੁਰਗਾਂ ਦੀ ਹਾਲਤ ਦੇਖੀ ਤੇ ਉਹਨਾਂ ਦੀ ਹੱਡਬੀਤੀ ਸੁਣੀ, ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੇ ਤੁਰੰਤ ਸੁਰਜੀਤ ਸਿੰਘ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਉਹਨਾਂ ਦੋਵਾਂ ਨੂੰ ਆਪਣੇ ਕੋਲ ਸ਼ਰਨ ਦਿੱਤੀ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਹੁਣ ਵਾਰੀ ਸੀ ਕਿਸਮਤ ਦੇ ਜਵਾਬ ਦੀ। ਕਮੇਟੀ ਨੇ ਸਥਾਨਕ ਕੌਂਸਲ ਤੇ ਪੁਲਿਸ ਨੂੰ ਇਸ ਬਦਸਲੂਕੀ ਦੀ ਖਬਰ ਦਿੱਤੀ। ਜਾਂਚ ਸ਼ੁਰੂ ਹੋਈ ਤਾਂ ਸਿਮਰਨ ਤੇ ਹਰਪ੍ਰੀਤ ਦਾ ਅਸਲੀ ਚਿਹਰਾ ਸਭ ਦੇ ਸਾਹਮਣੇ ਆ ਗਿਆ। ਹਰਪ੍ਰੀਤ ਦੀ ਨੌਕਰੀ ਚਲੀ ਗਈ। ਜਿਸ ਘਰ ਦਾ ਸਿਮਰਨ ਨੂੰ ਬਹੁਤ ਹੰਕਾਰ ਸੀ, ਉਸ ਘਰ ਦੀਆਂ ਕਿਸ਼ਤਾਂ ਟੁੱਟ ਗਈਆਂ। ਪਰ ਕਿਸਮਤ ਨੇ ਸਭ ਤੋਂ ਵੱਡਾ ਜਵਾਬ ਉਦੋਂ ਦਿੱਤਾ ਜਦੋਂ ਕੁਝ ਮਹੀਨਿਆਂ ਬਾਅਦ ਸਿਮਰਨ ਖੁਦ ਇੱਕ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਮੰਜੇ ਤੇ ਪੈ ਗਈ। ਹੁਣ ਉਸ ਨੂੰ ਸੇਵਾ ਦੀ ਲੋੜ ਸੀ, ਪਰ ਉਸ ਦਾ ਪੁੱਤ, ਜਿਸ ਨੂੰ ਉਸਨੇ ਸਿਰਫ ਪੈਸੇ ਦੀ ਕੀਮਤ ਸਿਖਾਈ ਸੀ, ਉਸ ਨੂੰ ਛੱਡ ਕੇ ਚਲਾ ਗਿਆ। ਜਿਹੜੇ ਬੱਚਿਆਂ ਦੀ ਨੀਂਦ ਖਰਾਬ ਹੋਣ ਦੇ ਡਰੋਂ ਉਸਨੇ ਆਪਣੇ ਸਹੁਰੇ ਨੂੰ ਗੈਰਾਜ 'ਚ ਸੁੱਟਿਆ ਸੀ, ਉਹੀ ਬੱਚੇ ਉਸ ਦੀ ਆਵਾਜ਼ ਸੁਣ ਕੇ ਅਣਸੁਣਿਆ ਕਰ ਦਿੰਦੇ। ਦੁਨੀਆ ਨੇ ਦੇਖਿਆ ਕਿ ਕਿਵੇਂ ਉਸ ਦਾ ਹੰਕਾਰ ਮਿੱਟੀ ਵਿੱਚ ਮਿਲ ਗਿਆ। ਦੂਜੇ ਪਾਸੇ ਸੁਰਜੀਤ ਸਿੰਘ ਤੇ ਮਨਜੀਤ ਕੌਰ ਨੂੰ ਭਾਈਚਾਰੇ ਨੇ ਸਹੀ ਸਲਾਮਤ ਇੱਜ਼ਤ ਨਾਲ ਵਾਪਸ ਪੰਜਾਬ ਭੇਜ ਦਿੱਤਾ। ਇਸ ਕਹਾਣੀ ਦਾ ਸਿੱਟਾ ਇਹੋ ਹੈ ਕਿ ਕਰਮਾਂ ਦਾ ਫਲ ਇਸੇ ਧਰਤੀ ਤੇ ਮਿਲਦਾ ਹੈ। ਮਾਂ-ਪਿਓ ਨੌਕਰ ਨਹੀਂ ਹੁੰਦੇ, ਉਹ ਰੱਬ ਦਾ ਰੂਪ ਹੁੰਦੇ ਹਨ। ਜੋ ਉਹਨਾਂ ਦੀ ਇੱਜ਼ਤ ਨਹੀਂ ਕਰਦਾ, ਕਿਸਮਤ ਉਸ ਨੂੰ ਅਜਿਹਾ ਜਵਾਬ ਦਿੰਦੀ ਹੈ ਕਿ ਦੁਨੀਆ ਦੇਖਦੀ ਰਹਿ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।